ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਸੂਫੀ ਕਿਚਨ ਵਲੌਗ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਬਲੀਮਾ ਚਾਵਲ। ਚਾਵਲ ਤਾਂ ਤੁਸੀਂ ਬਹੁਤ ਵਾਰੀ ਬਣਾਏ ਹੋਣਗੇ, ਪਰ ਇੱਕ ਵਾਰੀ ਤੁਸੀਂ ਇਹ ਮੇਰੇ ਤਰੀਕੇ ਦੇ ਚਾਵਲ ਬਣਾਇਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਜਿਹੜੇ ਨਿਆਜ਼ ਵਗੈਰਾ ਬਣਾਉਂਦੇ ਆ, ਉਹ ਇਹਨਾਂ ਚਾਵਲਾਂ ਨੂੰ ਚੰਗੀ ਤਰ੍ਹਾਂ ਜਾਣਦੇ ਆ। ਬਲੀਮਾ ਚਾਵਲ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ 1.5 ਗਲਾਸ ਚਾਵਲਾਂ ਦਾ ਲੈ ਲਾਂਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕਰ ਲਾਂਗੇ ਸਾਫ਼। ਇਹ ਆਪਾਂ ਬਾਸਮਤੀ ਚਾਵਲ ਲਏ ਆ, ਤੁਸੀਂ ਦੂਸਰੇ ਸਿੰਪਲ ਚਾਵਲ ਬਿਲਕੁਲ ਯੂਜ਼ ਨਾ ਕਰਿਓ। ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਪਾਣੀ ਲੈ ਲਾਂਗੇ ਤੇ ਇਹਨੂੰ 10 ਮਿੰਟ ਤੱਕ ਇਹਦੇ ਵਿੱਚ ਭਿਉਂ ਕੇ ਰੱਖ ਦਾਂਗੇ। ਤੇ ਇਹ ਤਾਂ ਆਪਾਂ ਦੋ ਤਿੰਨ ਵਾਰੀ ਇਹਨੂੰ ਪਾਣੀ ਵਿੱਚ ਕੱਢ ਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਉਸ ਤੋਂ ਬਾਅਦ ਆਪਾਂ ਚਾਵਲਾਂ ਤੋਂ ਦੁੱਗਣਾ ਪਾਣੀ ਨੂੰ ਗਰਮ ਰੱਖ ਦਾਂਗੇ। ਜਿਵੇਂ 1.5 ਗਲਾਸ ਚਾਵਲ ਹੈਗੇ, ਤੁਸੀਂ 3, 3.5 ਗਲਾਸ ਪਾਣੀ ਗਰਮ ਰੱਖ ਦਿਓ। ਜੇ ਜ਼ਿਆਦਾ ਹੋ ਜੂ ਥੋੜਾ ਬਹੁਤ ਕੋਈ ਨਹੀਂ, ਪਰ ਘੱਟ ਨਾ ਹੋਵੇ। ਉਸ ਤੋਂ ਬਾਅਦ ਤੁਸੀਂ ਪੰਜ ਛੇ ਲੌਂਗ ਲੈ ਲਿਓ ਤੇ ਚਾਰ ਪੰਜ ਇਲਾਇਚੀਆਂ, ਇਹਨਾਂ ਨੂੰ ਤੁਸੀਂ ਹਲਕਾ ਜਿਹਾ ਕੁੱਟ ਲੈਣਾ ਹੈਗਾ। ਉਸ ਤੋਂ ਬਾਅਦ ਆਪਾਂ ਪਾਣੀ ਦੇ ਵਿੱਚ ਪਾਵਾਂਗੇ ਥੋੜਾ ਜਿਹਾ ਫੂਡ ਕਲਰ। ਤੁਸੀਂ ਕੋਈ ਮਰਜ਼ੀ ਕਲਰ ਪਾ ਸਕਦੇ ਹੋ, ਵੈਸੇ ਇਹਨਾਂ ਦੇ ਵਿੱਚ ਪੀਲਾ ਕਲਰ ਹੀ ਪੈਂਦਾ, ਜਿਹਨੂੰ ਆਪਾਂ ਲੱਡੂਆਂ ਵਾਲਾ ਰੰਗ ਵੀ ਕਹਿ ਦਿੰਦੇ ਆ। ਇਹ ਪਾਉਣਾ ਜ਼ਰੂਰੀ ਹੈ ਕਿਉਂਕਿ ਇਹਦੇ ਬਿਨਾਂ ਚਾਵਲ ਸੋਹਣੇ ਨਹੀਂ ਲੱਗਦੇ। ਉਸ ਤੋਂ ਬਾਅਦ ਸਾਰੀਆਂ ਲੌਂਗ ਤੇ ਇਲਾਇਚੀਆਂ ਆਪਾਂ ਇਸ ਪਾਣੀ ਦੇ ਵਿੱਚ ਪਾ ਦਾਂਗੇ ਤੇ ਫਿਰ ਆਪਾਂ ਪਾਵਾਂਗੇ ਜੀ ਆਪਣੇ ਸਾਫ਼ ਕੀਤੇ ਹੋਏ ਚਾਵਲ। ਹੌਲੀ ਹੌਲੀ ਆਪਾਂ ਸਾਰੇ ਇਸ ਪਾਣੀ ਦੇ ਵਿੱਚ ਪਾ ਦਾਂਗੇ। ਉਸ ਤੋਂ ਬਾਅਦ ਇਹਨੂੰ ਉਬਲਣ ਦੇ ਲਈ ਆਪਾਂ ਰੱਖ ਦਾਂਗੇ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ ਚੈਨਲ ਨੂੰ ਹਜੇ ਤੱਕ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ, ਤਾਂ ਪਲੀਜ਼ ਜਲਦੀ ਕਰੋ, ਵੀਡੀਓ ਨੂੰ ਲਾਈਕ ਤੇ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਏ ਹੈ ਜੀ ਡਰਾਈ ਫਰੂਟ, ਉਹ ਜਿਹੜੇ ਤੁਹਾਨੂੰ ਪਸੰਦ ਆ ਉਹ ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਪਹਿਲਾਂ ਹੀ ਪਾਉਣੇ ਆ। ਕਈ ਕਹਿ ਦਿੰਦੇ ਆ ਤੁਸੀਂ ਰੋਸਟ ਨਹੀਂ ਕੀਤੇ ਜਾਂ ਤੁਸੀਂ ਇਹ ਉਬਾਲ ਲਏ, ਤੇ ਇਸੇ ਤਰੀਕੇ ਨਾਲ ਇਹਦੇ ਵਿੱਚ ਪੈਂਦੇ ਆ ਕਿਉਂਕਿ ਇਹਨਾਂ ਦੇ ਵਿੱਚ ਕਲਰ ਵੀ ਆ ਜਾਂਦਾ ਹਲਕਾ ਜਿਹਾ। ਤੇ ਵੈਸੇ ਵੀ ਆਪਾਂ ਜ਼ਿਆਦਾ ਪਾਣੀ ਇਹਦੇ ਵਿੱਚ ਜਿਹੜਾ ਯੂਜ਼ ਨਹੀਂ ਕੀਤਾ, ਆਪਾਂ ਪੂਰਾ ਜਿਹਾ ਹੀ ਪਾਣੀ ਲਿਆ ਸੀਗਾ। ਦੇਖੋ, ਚਾਵਲ ਆ ਜਿਹੜੇ ਥੋੜੀ ਜਿਹੀ ਦੇਰ ਬਾਅਦ ਹੀ ਫੁੱਲਣੇ ਸ਼ੁਰੂ ਹੋ ਗਏ। ਇਹਨਾਂ ਤੇ 15 ਕੁ ਮਿੰਟ ਲੱਗ ਜਾਂਦੇ ਆ ਇਸ ਤਰੀਕੇ ਨਾਲ ਚਾਵਲ ਬਣਨ ਤੇ। ਚਾਵਲ ਨੂੰ ਤੁਸੀਂ 90 ਕੁ ਪਰਸੈਂਟ ਪਕਾਉਣਾ ਹੈਗਾ, ਜ਼ਿਆਦਾ ਨਹੀਂ ਪਕਾਉਣਾ ਗਾ ਵੀ ਤੁਸੀਂ ਪੂਰੇ ਤਿਆਰ ਨਹੀਂ ਕਰਨੇ। ਉਸ ਤੋਂ ਬਾਅਦ ਇੱਕ ਛਣਨੀ ਦੇ ਵਿੱਚ ਆਪਾਂ ਸਾਰੇ ਚਾਵਲਾਂ ਨੂੰ ਹੌਲੀ ਹੌਲੀ ਕੱਢ ਲਾਂਗੇ ਤੇ ਤਾਂ ਕਿ ਇਹਨਾਂ ਦੀ ਜਿਹੜੀ ਗਰਮ ਹਵਾ ਜੀ ਹੈ ਉਹ ਵੀ ਬਾਹਰ ਨਿਕਲ ਜੂਗੀ। ਫਿਰ ਤੁਸੀਂ ਕੀ ਕਰਨਾ, ਇੱਕ ਕੜਾਹੀ ਦੇ ਵਿੱਚ ਥੋੜਾ ਜਿਹਾ ਦੇਸੀ ਘਿਓ ਲੈ ਲੈਣਾ ਤੇ ਉਸ ਤੋਂ ਬਾਅਦ ਚਾਵਲਾਂ ਨੂੰ ਤੁਸੀਂ 15-20 ਮਿੰਟ ਰੱਖ ਦੇਣਾ ਹੈਗਾ ਕੱਢ ਕੇ, ਤਾਂ ਕਿ ਇਹਨਾਂ ਦਾ ਪਾਣੀ ਵਗੈਰਾ ਨੁੱਚੜ ਜੇ। ਫਿਰ ਤੁਸੀਂ ਦੇਸੀ ਘਿਓ ਦੇ ਉੱਪਰ ਇਸ ਤਰੀਕੇ ਦੇ ਨਾਲ ਚਾਵਲਾਂ ਦੀ ਹਲਕੀ ਜਿਹੀ ਪਰਤ ਬਣਾ ਦੇਣੀ ਹੈ ਥੋੜ੍ਹੀ ਥੋੜ੍ਹੀ। ਫਿਰ ਤੁਸੀਂ ਇਹਨਾਂ ਦੇ ਉੱਪਰ ਚੀਨੀ ਪਾ ਦੇਣੀ ਹੈ। ਜਿਹੜੀ ਖੰਡ ਹੈਗੀ ਆਪਾਂ ਪਾਈ, ਉਹ ਤੁਸੀਂ ਥੋੜ੍ਹੀ ਪਾਉਣੀ ਹੈ। ਜਿਵੇਂ ਆਪਾਂ ਇੱਥੇ ਅੱਧਾ ਕਿਲੋ ਚਾਵਲ ਲਏ ਹੈ ਤੇ ਤੁਸੀਂ ਉਹਦੇ ਵਿੱਚ ਆਪਾਂ 150 ਗ੍ਰਾਮ ਹੀ ਖੰਡ ਪਾਈ ਹੈ, ਕਿਉਂਕਿ ਜਿਹੜੀ ਇਹ ਚਾਵਲਾਂ ਦੇ ਵਿੱਚ ਆਪਾਂ ਇੱਕ ਸਪੈਸ਼ਲ ਚੀਜ਼ ਪਾਵਾਂਗੇ ਜਿਹਦੇ ਨਾਲ ਚਾਵਲ ਬਹੁਤ ਜ਼ਿਆਦਾ ਮਿੱਠੇ ਹੋ ਜਾਣਗੇ ਤੇ ਉਹ ਚੀਜ਼ ਦਾ ਟੇਸਟ ਅਲੱਗ ਹੀ ਹੈ। ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਬਿਲਕੁਲ ਵੀ ਨਾ ਕਰਿਓ। ਇਸੇ ਤਰੀਕੇ ਨਾਲ ਆਪਾਂ 2-3 ਪਰਤਾਂ ਬਣਾ ਕੇ ਖੰਡ ਪਾਵਾਂਗੇ ਤੇ ਉੱਪਰ ਇਹਦੇ ਕਿਸ਼ਮਿਸ਼ ਵਗੈਰਾ ਪਾ ਦਾਂਗੇ। ਤੇ ਇਹ ਆਪਾਂ ਪਹਿਲਾਂ ਨਹੀਂ ਪਾਏ ਸੀ ਕਿਉਂਕਿ ਜਿਹੜੀਆਂ ਦਾਖਾਂ ਹੋ ਗਈਆਂ ਪਾਣੀ ਦੇ ਵਿੱਚ ਇਹ ਫੁੱਲ ਜਾਂਦੀਆਂ ਗੀਆਂ ਤੇ ਵਧੀਆ ਨਹੀਂ ਲੱਗਦੀਆਂ। ਇਸੇ ਤਰ੍ਹਾਂ ਹੀ ਆਪਾਂ ਸਾਰੇ ਚਾਵਲਾਂ ਨੂੰ ਪਾ ਦਾਂਗੇ। ਖੰਡ ਹੈ ਜਿਹੜੀ ਇਹਨਾਂ ਦੇ ਵਿਚਕਾਰ ਆਪਾਂ ਰੱਖ ਦਾਂਗੇ। ਉਸ ਤੋਂ ਬਾਅਦ ਫਿਰ ਇਹਨੂੰ ਆਪਾਂ ਥੋੜ੍ਹੀ ਜਿਹੀ ਦੇਰ ਲਈ ਢੱਕ ਦਾਂਗੇ। ਤੇ ਆਪਾਂ ਇਹਦੇ ਉੱਪਰ ਇੱਕ ਚਮਚਾ ਦੇਸੀ ਘਿਓ ਦਾ ਉੱਪਰ ਪਾਤਾ। ਪਹਿਲਾਂ ਆਪਾਂ ਥੋੜ੍ਹਾ ਜਿਹਾ ਨੀਚੇ ਪਾਇਆ ਸੀ, ਹੁਣ ਆਪਾਂ ਇਹਦੇ ਉੱਪਰ ਪਾਤਾ। ਉਸ ਤੋਂ ਬਾਅਦ ਆਪਾਂ ਇਹ ਚਾਵਲਾਂ ਨੂੰ ਥੋੜ੍ਹਾ ਹਲਕਾ ਜਿਹਾ ਮਿਕਸ ਕਰਾਂਗੇ। ਤੇ ਇਹ ਚਾਵਲ ਆ ਜਿਹੜੇ ਆਪਾਂ ਥੋੜ੍ਹੇ ਜਿਹੇ ਘੱਟ ਪਕਾਏ ਹੋਏ ਸੀ, ਤੁਹਾਨੂੰ ਪਤਾ। ਹੁਣ ਇਹਦੇ ਵਿੱਚ ਇਹ ਪੂਰੇ ਤਿਆਰ ਹੋ ਜਾਣਗੇ, ਕਿਉਂਕਿ ਇਹ ਚਾਵਲ ਹੈ ਨਾ ਜਿਹੜੇ ਉਹ ਘੁਲਣੇ ਬਿਲਕੁਲ ਵੀ ਨਹੀਂ ਚਾਹੀਦੇ। ਜਦੋਂ ਇਹ ਚਾਵਲ ਬਣ ਗਏ, ਤੁਸੀਂ ਕੱਲੇ ਕੱਲੇ ਚਾਵਲ ਨੂੰ ਗਿਣ ਸਕਦੇ ਹੋ। ਬਹੁਤ ਹੀ ਜ਼ਿਆਦਾ ਦੇਖਣ ਵਿੱਚ ਸੋਹਣੇ ਲੱਗਦੇ ਆ ਤੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ। ਇੱਕ ਵਾਰੀ ਤੁਸੀਂ ਇਸ ਤਰੀਕੇ ਦੇ ਮਿੱਠੇ ਚਾਵਲ ਬਣਾ ਕੇ ਜ਼ਰੂਰ ਦੇਖਿਓ। ਹਜੇ ਇਹਨਾਂ ਨੂੰ ਆਪਾਂ ਅੱਗੇ ਵੀ ਬਹੁਤ ਵਧੀਆ ਹੋਰ ਤਰੀਕੇ ਨਾਲ ਤਿਆਰ ਕਰਾਂਗੇ। ਗੈਸ ਆਪਾਂ ਬੰਦ ਕਰ ਦਿੱਤਾ। 2 ਮਿੰਟ ਲਈ ਆਪਾਂ ਐਸੇ ਤਰੀਕੇ ਦੇ ਨਾਲ ਹੀ ਰੱਖ ਦਾਂਗੇ। ਉਸ ਤੋਂ ਬਾਅਦ ਫਿਰ ਆਪਾਂ ਚਾਵਲਾਂ ਦਾ ਜਿਹੜਾ ਹੈਗਾ ਉੱਪਰ ਢੱਕਣ ਵਗੈਰਾ ਉਹਨੂੰ ਚੱਕ ਦਾਂਗੇ ਤੇ ਇਹਦੇ ਉੱਪਰ ਤੁਸੀਂ ਕੋਈ ਵੀ ਕੱਪੜਾ ਹੈਗਾ ਜਿਹੜਾ ਉਹ ਦੇ ਦੇਣਾ, ਕਿਉਂਕਿ ਜੇ ਜ਼ਿਆਦਾ ਸਮੇਂ ਤੱਕ ਬੰਦ ਰਿਹਾ ਇਹ ਆਪਸ 'ਚ ਜੁੜ ਜਾਣਗੇ। ਘੰਟਾ ਡੇਢ ਘੰਟਾ ਇਸ ਤਰੀਕੇ ਨਾਲ ਹੀ ਰੱਖ ਦੇਣਾ ਤੇ ਇਹ ਠੰਡੇ ਵੀ ਪਏ ਪਏ ਹੋ ਜਾਣਗੇ। ਤੇ ਉਸ ਤੋਂ ਬਾਅਦ ਦੇਖੋ ਚਾਵਲ ਠੰਡੇ ਹੋ ਗਏ ਤੇ ਉਹਨੂੰ ਤੁਸੀਂ ਇੱਕ ਖੁੱਲ੍ਹੇ ਭਾਂਡੇ ਦੇ ਵਿੱਚ ਕੱਢ ਲੈਣਾ। ਆਪਾਂ ਇੱਥੇ ਪਰਾਤ ਲਈ ਹੈਗੀ ਤੇ ਸਾਰੇ ਚਾਵਲ ਤੁਸੀਂ ਇਹਦੇ ਵਿੱਚ ਕੱਢ ਲੈਣੇ ਆ। ਜਿਹੜੇ ਤੁਹਾਨੂੰ ਇਹ ਇਕੱਠੇ ਜਿਹੇ ਚਾਹੀਦੇ ਆ, ਇਹ ਵੀ ਸਭ ਖਿੱਲਰ ਜਾਣਗੇ ਚਾਵਲ। ਇਹਨਾਂ ਨੂੰ ਤੁਸੀਂ ਹਲਕੇ ਜਿਹੇ ਹੱਥਾਂ ਨਾਲ ਹੀ ਖਿਲਾਰਨਾ ਹੈਗਾ, ਜ਼ਿਆਦਾ ਇਹਨਾਂ ਤੇ ਤੁਸੀਂ ਜ਼ੋਰ ਨਹੀਂ ਲਗਾਉਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਕਲਾਕੰਦ। ਇਹ ਜਿਹੜੀ ਇਕੱਲੇ ਹੀ ਵਾਈਟ ਕਲਰ ਦੀ ਆਉਂਦੀ ਹੈ, ਤੁਸੀਂ ਉਹ ਲੈ ਲੈਣੀ ਹੈ। ਤੇ ਆਪਾਂ ਖੰਡ ਘੱਟ ਪਾਈ ਸੀ ਕਿਉਂਕਿ ਆਪਾਂ ਇੱਥੇ ਕਲਾਕੰਦ ਪਾਣੀ ਸੀ। ਤੇ ਤੁਸੀਂ ਇਹਦਾ ਟੇਸਟ ਹੈ ਜਿਹੜਾ ਦੇਖਿਓ, ਤੁਹਾਡੇ ਰੋਜ਼ ਦੇ ਬਣਨ ਵਾਲੇ ਚਾਵਲਾਂ ਤੋਂ ਕਿਤੇ ਜ਼ਿਆਦਾ ਵਧੀਆ ਹੋਊਗਾ। ਇੱਕ ਵਾਰੀ ਤੁਸੀਂ ਇਹ ਚਾਵਲ ਬਣਾ ਲਏ ਤਾਂ ਹਰ ਵਾਰ ਇਹੀ ਚਾਵਲ ਬਣਾਇਆ ਕਰੋਗੇ। ਤੇ ਇਹਨਾਂ ਨੂੰ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ।
6-7 ਦਿਨਾਂ ਤੱਕ ਇਹ ਆਰਾਮ ਨਾਲ ਫਰਿੱਜ ਵਿੱਚ ਰਹਿ ਸਕਦੇ ਹੈ। ਪਰ ਜਦੋਂ ਤੁਸੀਂ ਗਰਮ ਕਰਕੇ ਇਹ ਖਾਣੇ ਹੈ ਨਾ, ਗਰਮੀ ਦਾ ਸਮਾਂ, ਜਾਂ ਤਾਂ ਤੁਸੀਂ 2-3 ਘੰਟੇ ਵੈਸੇ ਹੀ ਬਾਹਰ ਕੱਢ ਕੇ ਰੱਖ ਦਿਓ, ਨਹੀਂ ਤੁਸੀਂ ਬਿਲਕੁਲ ਹਲਕਾ ਜਿਹਾ ਗਰਮ ਕਰਨਾ। ਇਹਨੂੰ ਗੈਸ ਦੇ ਉੱਪਰ ਗਰਮ ਨਾ ਕਰਿਓ, ਕਿਉਂਕਿ ਜਿਹੜੀ ਕਲਾਕੰਦ ਹੈਗੀ ਉਹ ਮੈਲਟ ਹੋ ਜਾਊਗੀ। ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਪਾਵਾਂਗੇ ਫਰੂਟ ਚੈਰੀ। ਤੇ ਦੇਖੋ ਕਿੰਨੇ ਜ਼ਿਆਦਾ ਇਹ ਦੇਖਣ ਵਿੱਚ ਵੀ ਸੋਹਣੇ ਲੱਗਦੇ ਤੇ ਖਾਣ ਵਿੱਚ ਕਿੰਨੇ ਟੇਸਟੀ ਹੋਣਗੇ। ਇਸ ਤਰੀਕੇ ਦੇ ਚਾਵਲ ਤੁਸੀਂ ਜ਼ਰੂਰ ਬਣਾਇਓ। ਜਿਹੜੀਆਂ ਚੀਜ਼ਾਂ ਤੁਹਾਨੂੰ ਹੋਰ ਵੀ ਪਸੰਦ ਹੋਈਆਂ, ਤੁਸੀਂ ਚਾਵਲਾਂ ਦੇ ਉੱਤੇ ਪਾ ਸਕਦੇ ਹੋ। ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।